ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। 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 ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ।
ਕਮੇਟੀਆਂ ਦੇ ਪ੍ਰਧਾਨ ਪਹਿਲਾਂ ਖਰੋੜ ਸਾਹਿਬ ਨੂੰ ਪਾਓ ਜੀ। ਸਾਹਿਬ ਬਘੇਲ ਸਿੰਘ ਜੀ ਅੱਗੇ ਆ ਜਾਓ, ਚੰਨ ਸਿੰਘ ਬਘੇਲ ਸਿੰਘ ਅੱਗੇ ਆ ਜਾਓ, ਸਾਰੀਆਂ ਕੌੜਾ ਸਾਹਿਬ ਅੱਗੇ ਆ ਜਾਓ।
ਅੱਜ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਮਹਾਨ nagar kirtan ਸੀਟਾਂ ਵਾਲੇ ਤੋਂ ਗੁਰਦੁਆਰਾ ਚੁਬਾਰਾ ਸਾਹਿਬ ਤੋਂ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ ਤੋਂ ਕੱਢੇ ਗਏ ਨੇ, ਜੋ ਵੱਖ-ਵੱਖ ਪੜਾਂ ਤੇ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ nagar kirtan ਭਾਦਸੋਂ ਦੇ ਵਿੱਚ ਪਹੁੰਚੇ।
ਸਾਰੀਆਂ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ, ਗੁਰੂ ਘਰਾਂ ਦੇ ਕਮੇਟੀ ਦੇ ਪ੍ਰਧਾਨ ਜਾਂ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ, ਉਹ ਸਾਰੇ ਅੱਗੇ ਹੋ ਜਾਣ। ਸਾਰੇ ਗੁਰੂ ਘਰਾਂ ਦੇ ਗ੍ਰੰਥੀ, ਗੁਰਦੁਆਰਾ ਕਮੇਟੀਆਂ ਦੇ, ਮੰਦਰ ਕਮੇਟੀ ਦੇ ਪ੍ਰਧਾਨ। ਪ੍ਰਤਾਪ ਸਿੰਘ ਅੱਗੇ ਆ ਜਾ, ਸੋਨੂ ਆ ਜਾ ਅੱਗੇ ਤੂੰ ਵੀ। ਆ ਇੱਕ ਸੋਨੂ, ਇੱਕ ਸੋਨੂ ਦੇ ਪਾਓ ਜੀ,
ਭਾਦਸੋਂ ਦੇ ਵਿੱਚ nagar kirtan ਦੇ ਜਿਹੜੇ ਸਵਾਗਤ ਨੇ ਉਹ ਕੀਤੇ ਗਏ ਨੇ। ਸਰੋਪਾ ਉਹ ਪਾ ਕੇ ਸੰਗਤਾਂ ਨੂੰ
ਪਾ ਦਿਓ ਜੀ, ਪਾ ਦਿਓ। ਪਟੋੜਾ ਸਾਹਿਬ ਆਓ ਅੱਗੇ ਨੂੰ।
ਗੁਰੂ ਘਰ ਦੀਆਂ ਖੁਸ਼ੀਆਂ ਨੇ ਜਿਹੜੀਆਂ,
ਬਈ ਬਾਲਮੀਕ ਸਭਾ ਦਾ ਪ੍ਰਧਾਨ, ਭਗਤ ਰਵਿਦਾਸ ਸਭਾ ਦਾ ਪ੍ਰਧਾਨ ਔਰ ਸੈਨ ਸਭਾ ਦਾ ਪ੍ਰਧਾਨ, ਸਾਰੀਆਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਮਸਤਾਨਾ ਸਾਹਿਬ ਤੁਸੀਂ ਅੱਗੇ ਆ ਜਾਓ,
ਉਹਨਾਂ ਦੀਆਂ ਦਾਤਾਂ ਨੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, nagar kirtan ਨੇ ਜਿਹੜੇ ਭਾਦਸੋਂ ਵਿਖੇ ਪਹੁੰਚ ਚੁੱਕੇ ਨੇ। ਸਵੇਰੇ ਸੀਟਾਂ ਵਾਲੇ ਦੇ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਤੋਂ ਇਹ nagar kirtan ਚੱਲ ਕੇ ਭਾਦਸੋਂ ਵਿਖੇ ਪਹੁੰਚੇ ਨੇ।
ਮਸਤਾਨਾ ਸਾਹਿਬ ਅੱਗੇ ਆ ਜਾਓ। ਇੱਕ ਮਿੰਟ ਜੀ, ਸਰੋਪੇ ਪਾਉਣੇ ਸਾਰਿਆਂ ਦੇ।
ਸੋ
ਪ੍ਰੇਮ ਲਾਲਕਾ ਜੀ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕੀ ਕਰਕੇ ਅੱਗੇ ਆ ਜਾਓ।
ਜਥੇਦਾਰ ਸਤਵਿੰਦਰ ਸਿੰਘ ਟੌਹੜਾ ਜੀ, ਸ਼੍ਰੋਮਣੀ ਕਮੇਟੀ ਪ੍ਰਧਾਨ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਸਾਰੇ ਕਾਹਲੀ ਨਾ ਕਰੋ, ਸਾਰਿਆਂ ਦੇ ਸਰੋਪੇ ਪਾਉਂਦੇ ਆ
ਸੋ ਤੁਸੀਂ ਦੇਖ ਰਹੇ ਹੋ ਸੰਗਤਾਂ ਨੇ ਜਿਹੜੀਆਂ ਉਹ ਦਰਸ਼ਨ ਕਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ।
ਤਾਂ ਕਿ ਸਾਰਿਆਂ ਦਾ ਕੋਈ ਬੰਦਾ ਸਰੋਪੇ ਤੋਂ।
ਸੋ
ਸਾਡੇ ਗੁਰੂ ਘਰਾਂ ਦੇ ਜਿੰਨੇ ਗ੍ਰੰਥੀ ਸਾਹਿਬਾਨ ਇੱਥੇ ਖੜੇ ਨੇ, ਕਮੇਟੀਆਂ ਦੇ ਪ੍ਰਧਾਨ ਖੜੇ ਨੇ, ਉਹ ਕਿਰਪਾ ਕਰਕੇ ਸਾਰੇ ਮੇਰੇ ਨੇੜੇ ਆ ਜਾਓ ਤਾਂ ਕਿ ਕੋਈ ਬੰਦਾ ਸਰੋਪੇ ਤੋਂ ਲੱਥ ਨਾ।
ਤਸਵੀਰਾਂ ਦੇਖ ਰਹੇ ਹੋ ਤੁਸੀਂ, ਸੰਗਤਾਂ ਨੇ ਜਿਹੜੀਆਂ ਉਹ ਦਰਸ਼ਨ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਪਾਲਕੀ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਨੂੰ।
ਮੰਦਰ ਕਮੇਟੀਆਂ ਦੇ ਪ੍ਰਧਾਨ ਜਿੱਥੇ ਖੜੇ ਨੇ ਇੱਥੇ ਵਿਸ਼ਵਕਰਮਾ ਮੰਦਰ, ਹਰੀਹਰ ਮੰਦਰ, ਘੁੰਮਣ ਸਾਹਿਬ ਅੱਗੇ ਆ ਜਾਓ।
ਸੋ ਸਰੋਪਾਉ ਪਾ ਕੇ ਸੰਗਤਾਂ ਦਾ ਜਿਹੜਾ ਕਾਰ ਆ ਉਹ ਕੀਤਾ ਜਾ ਰਿਹਾ ਏ।
ਜੋ ਪ੍ਰਸਾਦ ਦੀ ਫਰੂਟਾਂ ਦੀ ਗੱਡੀ ਭਰ ਕੇ ਲੈ ਕੇ ਆਏ ਨੇ ਆਰਓ ਨਿਭਲਾਣ ਵਾਲੇ, ਉਹਨਾਂ ਨੂੰ ਬੇਨਤੀ ਆ ਕੇ ਉਹ ਵੀ ਸਰੋਪੇ ਪਾ ਲੈਣ।
ਸੋ ਸਰੋਪਾਉ ਪਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ ਏ ਜੀ।
ਤੁਸੀਂ ਤਾਂ ਪਿੱਛੇ ਹਟ ਜਾਓ।
ਤੁਸੀਂ ਤਾਂ ਪਿੱਛੇ ਹਟ ਜਾਓ, ਕਾਹਨੂੰ ਵਿੱਚ ਰਸ ਕੀਤਾ, ਪਿੱਛੇ ਹਟ ਜਾਓ।
ਜਿਸ ਕੇ ਸਿਰ ਉਪਰ ਤੂੰ ਸੁਆਮੀ,
ਜਿਹਨਾਂ ਦਾ ਕੰਮ ਨਹੀਂ ਹੈਗਾ, ਪਲੀਜ਼ ਉਹ ਪਿੱਛੇ ਹਟ ਜਾਓ, ਅੱਗੇ ਪਿੱਛੇ ਹਟ ਜਾਓ ਬੇਟਾ, ਅੱਗੇ ਕੀ ਕਰਨਾ, ਪਿੱਛੇ ਚਲੋ, ਪਿੱਛੇ ਚਲੋ।
ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ।
ਟੈਕਸੀ ਯੂਨੀਅਨ ਭਾਦਸੋਂ ਦੇ ਪ੍ਰਧਾਨ ਮਾਨ ਸਾਹਿਬ ਨੂੰ ਬੇਨਤੀ ਹੈ,
ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ
ਰਾਜੂ ਮਾਨ ਸਾਹਿਬ ਅੱਗੇ ਆ ਜਾਓ। ਸਰਦਾਰ ਧੰਨਾ ਸਿੰਘ ਜੀ, ਸਰਦਾਰ ਧੰਨਾ ਸਿੰਘ ਜੀ ਔਲਖ, ਤੁਹਾਨੂੰ ਕੋਈ ਰਹਿ ਤਾਂ ਨਹੀਂ ਗਿਆ? ਚਰਨਜੀਤ ਸਿੰਘ ਰਣਜੀਤ ਆ ਜਾ ਅੱਗੇ ਨੂੰ।
ਚੱਲਣਾ ਜੀ, ਆ ਜਾਓ।
ਨਾਡੋਵਾਲ ਤੋਂ ਜਥੇਦਾਰ ਪ੍ਰਤਾਪ ਸਿੰਘ ਜੀ।
ਨਹੀਂ ਜੀ, ਨਹੀਂ। ਹਾਂਜੀ, ਕਰ ਲਈਏ ਜੀ ਗੱਲ।
ਇੱਕ ਮਿੰਟ,
ਇੱਕ ਮਿੰਟ ਰੋਕ ਲਓ।
ਇਹ ਵੀ ਤੁਹਾਡੀ ਨੇ ਮਹਾਰਾਜ।
ਸੋ ਸਾਡੇ ਨਾਲ ਪ੍ਰਧਾਨ ਰਣਧੀਰ ਸਿੰਘ ਢੀਂਡਸਾ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਢੀਂਡਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਅੱਜ ਜੀ ਮਹਾਨ nagar kirtan ਨੇ ਜਿਹੜੇ ਅ, ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ nagar kirtan ਸਜਾਏ ਗਏ ਨੇ। ਕਿੰਨਵਾਂ nagar kirtan ਆ ਜੀ ਤੇ ਚੁਬਾਰਾ ਸਾਹਿਬ ਤੋਂ ਇਹ nagar kirtan ਸਜਾਏ ਗਏ ਨੇ, ਉਹਦਾ ਜ਼ਰੂਰ ਇਤਿਹਾਸ ਸਾਡੇ ਸਰੋਤਿਆਂ ਨੂੰ ਦੱਸਿਆ ਜਾਵੇ।
ਮੈਂ ਸੰਗਤ ਨੂੰ ਇਸ ਗੱਲ ਦੀ ਜਾਣਕਾਰੀ ਦੇਣੀ ਚਾਹੁੰਦਾ
ਜੀ
ਕਿ ਜਦੋਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਸਤਵਿੰਦਰ ਸਿੰਘ ਟੌਹੜਾ ਬਣੇ, ਲਗਭਗ ਪੰਦਰਾਂ ਸਾਲ ਹੋ ਗਏ।
ਜੀ।
ਪਹਿਲੀ ਗੱਲ ਤਾਂ ਉਹਨਾਂ ਤੋਂ ਹਰ ਸਾਲ ਉਹਨਾਂ ਵੱਲੋਂ ਇਹ ਮਹਾਨ nagar kirtan ਗੁਰਦੁਆਰਾ ਚੁਬਾਰਾ ਸਾਹਿਬ ਸ਼ੀਟਾਂ ਵਾਲਾ, ਜੋ ਪਹਿਲੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ, ਉੱਥੋਂ ਇਹ nagar kirtan ਆਰੰਭ ਹੁੰਦਾ ਹੈ।
ਜੀ, ਜੀ,
ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਮਹਾਨ ਸ਼ਹੀਦ ਮਾਤਾ ਗੁਜਰ ਕੌਰ ਦੀ ਯਾਦ ਨੂੰ ਸਮਰਪਿਤ ਇਹ nagar kirtan ਹਰ ਸਾਲ ਉੱਥੋਂ ਸਜਾ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚਦਾ ਹੈ। ਵੱਖੋ ਵੱਖਰੇ ਪਿੰਡਾਂ ਵਿੱਚ ਹੀ ਹੁੰਦਾ। ਲਗਭਗ ਇਹ ਚਾਰ ਪੰਜ ਚਾਰ ਪੰਜ ਵਜੇ ਭਾਦਸੋਂ ਆ ਕੇ ਇਸ nagar kirtan ਦਾ ਪੜਾਅ ਹੁੰਦਾ, ਜਿੱਥੇ ਸਾਰੀ ਮੈਂ ਸਮਝਦਾ ਕਿ ਇਲਾਕੇ ਦੀ ਸੰਗਤ, ਭਾਦਸੋਂ ਦੀਆਂ ਜਿੰਨੀਆਂ ਵੀ ਸਾਡੀਆਂ ਗੁਰਦੁਆਰਾ ਕਮੇਟੀਆਂ, ਮੰਦਰ ਕਮੇਟੀਆਂ, ਮਸਜਿਦ ਕਮੇਟੀ ਜਾਂ ਹੋਰ ਸਾਡੀਆਂ ਜਿੰਨੀਆਂ ਧਾਰਮਿਕ ਤੇ ਰਾਜਨੀਤਿਕ ਸੰਸਥਾਵਾਂ ਨੇ ਜਾਂ ਰਾਜਨੀਤਿਕ ਪਾਰਟੀਆਂ ਦੇ ਸਾਰੀਆਂ ਦੇ ਨੁਮਾਇੰਦੇ ਨੇ, ਇੱਕ ਇੱਕ ਕਰਕੇ ਸਾਰੇ ਦੇ ਸਾਰੇ ਇੱਥੇ ਲੋਕ ਉਸ nagar kirtan ਦਾ ਸਵਾਗਤ ਕਰਨ ਲਈ ਹਾਜ਼ਰ ਹੁੰਦੇ ਨੇ। ਕਾਰਨ ਇਹ ਹੁੰਦਾ ਹੈ ਕਿ ਸਾਰੇ ਲੋਕ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਨਹੀਂ ਹੁੰਦੇ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਭਾਵਨਾ ਹੁੰਦੀ ਹੈ ਕਿ ਜਿਹੜਾ ਮਹਾਨ nagar kirtan ਆ ਰਿਹਾ ਹੈ, ਇਹ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਆ ਰਿਹਾ ਹੈ, ਅਸੀਂ ਇਸ nagar kirtan ਸ਼ਾਮਲ ਹੋ ਕੇ ਉਹਨਾਂ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋ ਲਈਏ। ਇਸ ਕਰਕੇ ਹਰ ਸਾਲ ਜਿਹੜਾ nagar kirtan ਸਜਾਇਆ ਜਾਂਦਾ ਹੈ, ਇਸ nagar kirtan ਦਾ ਪਿੰਡਾਂ ਦੇ ਵਿੱਚ ਵੀ ਔਰ ਖਾਸ ਕਰਕੇ ਭਾਦਸੋਂ ਇੱਕ ਵੱਡਾ ਪੜਾਅ ਹੁੰਦਾ, ਜਿੱਥੇ ਸੰਗਤ ਵੱਲੋਂ ਬੜੇ ਵੱਡੇ ਵੱਡੇ ਪ੍ਰਬੰਧ ਕੀਤੇ ਜਾਂਦੇ ਨੇ। ਮੈਂ ਜਿੱਥੇ ਇਸ ਮਹਾਨ nagar kirtan ਦੀ ਟੌਹੜਾ ਸਾਹਿਬ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਾਰੇ ਉਹਨਾਂ ਧਾਰਮਿਕ ਆਗੂ ਨੂੰ ਵਧਾਈ ਦਿੰਦਾ, ਉੱਥੇ ਇਸ nagar kirtan ਦਾ ਸਾਰੀ ਭਾਦਸੋਂ ਵੱਲੋਂ ਜੋ ਇੱਕ ਬੜੇ ਭਰਵੇਂ ਔਰ ਜੋਸ਼ ਖਰੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ, ਸਾਰੀਆਂ ਸੰਸਥਾਵਾਂ, ਧਾਰਮਿਕ ਆਗੂ ਸਾਡੇ ਇਲਾਕੇ ਦੇ ਸ਼ਾਮਲ ਹੋਏ ਨੇ। ਮੈਂ ਉਹਨਾਂ ਸਾਰੇ ਸੇਵਾਦਾਰਾਂ ਦਾ, ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਰਿਣੀ ਜਿਹੜੇ ਹਰ ਸਾਲ ਸਾਨੂੰ ਐਡਾ ਵੱਡਾ ਸਹਿਯੋਗ ਮਾਇਆ ਦਾ ਵੀ, ਪ੍ਰਬੰਧਾਂ ਦਾ ਵੀ, ਸੇਵਾਦਾਰਾਂ ਦਾ ਵੀ ਤੇ ਸੰਗਤ ਦੇ ਇਕੱਠ ਦਾ ਵੀ। ਤੁਸੀਂ ਦੇਖਿਆ ਠਾਠਾਂ ਮਾਰਦਾ ਇਕੱਠ ਭਾਦਸੋਂ ਦੇ ਵਿੱਚ ਸੰਗਤ ਦਾ ਅੱਜ ਦੇਖਣ ਨੂੰ ਤੁਸੀਂ ਮਿਲ ਤੁਹਾਨੂੰ ਮਿਲ ਰਿਹਾ। ਸੋ ਇਸ ਕਰਕੇ ਸਾਰੀ ਸੰਗਤ ਦੀ ਮੈਂ ਰੋਮ ਰੋਮ ਕਰਕੇ ਰਿਣੀ ਔਰ ਟੌਹੜਾ ਸਾਹਿਬ ਨੂੰ ਇਸ ਕਰਕੇ ਵਧਾਈ ਦਿੰਦਾ ਕਿ ਇਹ nagar kirtan ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਦੇ ਸਭ ਤੋਂ ਛੋਟੇ ਪਿਆਰੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦਾ ਅੱਜ ਜਨਮ ਦਿਨ ਵੀ ਹੈ। ਇਸ ਕਰਕੇ ਮੈਂ ਵਧਾਈ ਵੀ ਦਿੰਦਾ ਔਰ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਵੀ ਹੁੰਦਾ, ਕਿਉਂਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਅੱਗੇ ਆ ਰਿਹਾ ਹੈ। ਇਸ ਕਰਕੇ ਮੈਂ ਆਈ ਸੰਗਤ ਦਾ ਫੇਰ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਹੋਰ ਗੱਲ ਹੈ, ਜਿੱਦਾਂ ਹੁਣ ਅੱਗੇ ਸ਼ਹੀਦੀ ਦਿਹਾੜੇ ਆ ਰਹੇ ਨੇ, ਸੰਗਤਾਂ ਜਾਣਗੀਆਂ, ਉਹਨਾਂ ਨੂੰ ਕੀ ਅਪੀਲ ਕਰਨਗੇ? ਉਹ ਟਰੈਕਟਰਾਂ ਟਰਾਲੀਆਂ ਤੇ ਜਾਣਾ ਹੈ, ਕਈ ਲਾਉਂਦੇ ਤਾਂ ਸਰਧਾ ਦੇ ਮੁਤਾਬਕ ਉੱਥੇ ਲੰਗਰ ਨੇ, ਪਰ ਮਰਿਆਦਾ ਤੋਂ ਕਈ ਚੀਜ਼ਾਂ ਬਾਹਰ ਹੋ ਜਾਂਦੇ ਨੇ, ਬਹੁਤ ਸਾਰੀਆਂ ਸੰਗਤਾਂ ਵਿਚਾਰ ਕਰਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੇਂਗੇ ਤੁਸੀਂ?
ਦੇਖੋ, ਸਾਡੇ ਜਿੰਨੇ ਬੁੱਧੀਜੀਵੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸਾਡੀਆਂ ਸਰਕਾਰਾਂ ਨੇ, ਜਿੰਨੇ ਸਿਆਣੇ ਲੋਕ ਨੇ, ਉਹਨਾਂ ਨੇ ਬੜੇ ਵੱਡੇ ਵੱਡੇ ਉਪਰਾਲੇ ਤੇ ਸੁਝਾਅ ਦਿੱਤੇ ਨੇ ਕਿ ਆਪਾਂ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੁੜਦੇ ਹਾਂ ਜਿਨ੍ਹਾਂ ਨੇ ਸੱਤ ਔਰ ਨੌ ਸਾਲ ਦੀ ਉਮਰ ਦੇ ਅੰਦਰ ਆ ਹਿੰਦੁਸਤਾਨ ਦੀ ਜਿੰਨੀ ਮਨੁੱਖਤਾ, ਜਾਂ ਮੈਂ ਕਹਿੰਦਾ ਵੀ ਦੁਨੀਆ ਭਰ ਦੀ ਮਨੁੱਖਤਾ, ਜ਼ੁਲਮ ਦੇ ਖਿਲਾਫ ਉਹਨਾਂ ਨੇ ਆਪਣੇ ਸਰੀਰ ਦਾ ਬਲੀਦਾਨ ਦੇ ਕੇ ਸ਼ਹਾਦਤ ਦਿੱਤੀ ਹੈ। ਜਿਸ ਕਰਕੇ ਸਾਨੂੰ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਜਦੋਂ ਹੋਣ ਦਾ ਮੌਕਾ ਆਉਂਦਾ ਹੈ, ਸਾਨੂੰ ਵੱਡੇ ਵੱਡੇ ਅਡੰਬਰ ਨਹੀਂ ਰਚਣੇ ਚਾਹੀਦੇ, ਨਾ ਲੰਗਰਾਂ ਦੇ, ਨਾ ਹੋਰ ਦਿਖਾਵਿਆਂ ਦੇ, ਨਾ ਕਾਨਫਰੰਸਾਂ ਦੇ। ਸਾਨੂੰ ਉਹਨਾਂ ਸਾਰੀਆਂ ਗੱਲਾਂ ਤੋਂ ਦੂਰ ਹੋ ਕੇ ਇੱਕ ਸ਼ਰਧਾਲੂਆਂ ਵਜੋਂ, ਉਹਨਾਂ ਦੇ ਸ਼ਰਧਾਲੂ ਬਣ ਕੇ ਸਾਨੂੰ ਇਹ ਸਾਰੇ ਦੇ ਜਿਹੜੇ ਸਮਾਗਮ ਨੇ ਬਿਲਕੁਲ ਸਿੱਧੇ ਸਾਦੇ ਢੰਗ ਦੇ ਨਾਲ, ਚਾਹੇ ਲੰਗਰ ਨੇ, ਚਾਹੇ ਟਰੈਕਟਰ ਟਰਾਲੀਆਂ ਨੇ, ਚਾਹੇ ਹੋਰ ਕੋਈ ਪ੍ਰਬੰਧ ਕੀਤੇ ਜਾਂਦੇ ਨੇ, ਉਹ ਬਹੁਤ ਹੀ ਸਾਦੇ ਢੰਗ ਦੇ ਨਾਲ। ਦੇਖੋ, ਜੇ ਸਾਡੇ ਕਿਸੇ ਘਰ ਦੇ ਵਿੱਚ ਕਿਸੇ ਇੱਕ ਬਜ਼ੁਰਗ ਦੀ, ਕਿਸੇ ਸਿਆਣੇ ਨਿਆਣੇ ਦੀ ਰੱਬ ਨਾ ਕਰੇ ਮੌਤ ਹੋ ਜਾਂਦੀ ਹੈ, ਸਾਰਾ ਟੱਬਰ ਮਹੀਨਾ ਮਹੀਨਾ ਰੋਟੀ ਨਹੀਂ ਖਾਂਦਾ, ਕੋਈ ਮੰਜਾ ਤੇ ਨਹੀਂ ਸੌਂਦਾ, ਕਿਸੇ ਨੂੰ ਨੀਂਦ ਨਹੀਂ ਆਉਂਦੀ। ਇਸ ਕਰਕੇ ਅੱਜ ਬੇਸ਼ੱਕ ਉਹ ਗੱਲ ਨੂੰ ਲਗਭਗ ਸਾਢੇ ਤਿੰਨ ਸੌ ਸਾਲ ਹੋ ਚੁੱਕਿਆ ਹੈ, ਪਰ ਉਹਨਾਂ ਨੇ ਆਪਣੀ ਜਿਹੜੀ ਸ਼ਹਾਦਤ ਦਿੱਤੀ ਹੈ ਉਹ ਜ਼ੁਲਮ ਦੇ ਖਿਲਾਫ ਮਨੁੱਖਤਾ ਦੀ ਭਲਾਈ ਵਾਸਤੇ, ਸਾਡੇ ਸਾਰੇ ਲੋਕਾਂ ਵਾਸਤੇ ਦਿੱਤੀ ਹੈ। ਸਾਡਾ ਫਰਜ਼ ਬਣਦਾ ਕਿ ਉਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਨੇ ਉਹਨਾਂ ਨੂੰ ਵੱਧ ਚੜ੍ਹ ਕੇ ਵੀ ਮਨਾਈਏ, ਪਰ ਬੜੇ ਸਾਦੇ ਢੰਗ ਦੇ ਨਾਲ ਮਨਾਉਣ ਦਾ ਯਤਨ ਕਰਦੇ ਰਹੀਏ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪਨੀਰੀ, ਆਉਣ ਵਾਲੀ ਸਾਡੀਆਂ ਪੀੜ੍ਹੀਆਂ ਨੇ, ਉਹ ਇਸ ਗੱਲ ਤੋਂ ਹਮੇਸ਼ਾ ਲਈ ਜਾਣੂ ਰਹਿਣ, ਨਾ ਕਿ ਇਹਨੂੰ ਕੋਈ ਮੇਲੇ ਦੇ ਰੂਪ ਵਿੱਚ ਮਨਾਇਆ ਜਾਵੇ, ਇਹ ਇੱਕ ਉਸ ਭਾਵਨਾ ਨਾਲ ਮਨਾਇਆ ਜਾਵੇ ਕਿ ਅਸੀਂ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਵਾਸਤੇ ਜਾਣਾ।
ਜੀ ਜੀ, ਧੰਨਵਾਦ ਜੀ, ਧੰਨਵਾਦ। ਹਾਂਜੀ, ਇਹ ਸਨ ਰਣਧੀਰ ਸਿੰਘ ਢੀਂਡਸਾ ਜੀ, ਪ੍ਰਧਾਨ ਨੇ ਜਿਹੜੇ ਸਾਰਾ ਇੱਥੇ ਸਿਸਟਮਾਂ ਦੇਖ ਰਹੇ ਸੀਗੇ।
ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਸਤਵਿੰਦਰ ਸਿੰਘ ਟੌਹੜਾ ਜੀ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਸਤਵਿੰਦਰ ਸਿੰਘ ਟੌਹੜਾ ਜੀ ਨੇ, ਗੱਲ ਕਰਦੇ ਹਾਂ।
ਮੈਨੇਜਰ ਸਾਹਿਬ ਜੋ ਗੁਰਦੁਆਰਾ
ਹਾਂਜੀ ਟੌਹੜਾ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਵਿਸ਼ਾਲ nagar kirtan ਕੱਢਿਆ ਜਾ ਰਿਹਾ ਹੈ।
ਹਾਂਜੀ, ਅੱਜ ਦਾ nagar kirtan
ਗੁਰੂ ਪਾਤਸ਼ਾਹ ਦੇ ਕੀਤੇ ਉਪਕਾਰਾਂ ਦਾ ਸਿੱਖ ਹਰ ਸਮੇਂ ਯਾਦ ਕਰਦਾ ਹੈ ਤੇ ਸ਼ੁਕਰਾਨਾ ਕਰਦਾ ਹੈ। ਪਰ ਜਦੋਂ ਪੋਹ ਦਾ ਮਹੀਨਾ ਚੜ੍ਹਦਾ ਹੈ, ਸਾਡੇ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਨਾਲ ਸਾਡੀਆਂ ਸਾਡੇ ਜਜ਼ਬਾਤ ਜੁੜੇ ਹੁੰਦੇ ਨੇ। ਉਹਨਾਂ ਸ਼ਹੀਦਾਂ ਨੇ ਸ਼ਹਾਦਤ ਦੇ ਕੇ ਸਾਨੂੰ ਸਰਦਾਰੀ ਬਖਸ਼ੀ, ਸਿੱਖੀ ਬਖਸ਼ੀ, ਸਾਨੂੰ ਜੀਵਨ ਦਾਨ ਬਖਸ਼ਿਆ। ਅਸੀਂ ਉਹਨਾਂ ਨੂੰ ਨਮਸਕਾਰ ਕਰਨ ਚੱਲੇ ਹਾਂ, ਕੋਟ ਕੋਟ ਸ਼ੁਕਰਾਨਾ ਕਰਨ ਚੱਲੇ ਹਾਂ ਸ਼ਹੀਦਾਂ ਦਾ।
ਜੀ ਜੀ। ਤੇ ਜਿਹੜੇ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਗਤਾਂ ਲੰਗਰ ਲਾਉਂਦੀਆਂ ਨੇ, ਸਰਧਾ ਦੇ ਮੁਤਾਬਕ ਲਾਉਂਦੀਆਂ ਨੇ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਂਦੇ ਨੇ, ਉਹਨਾਂ ਸੰਗਤਾਂ ਨੂੰ ਕੀ ਅਪੀਲ ਕਰਨਗੇ ਉਹ?
ਮੇਰੀ ਬੇਨਤੀ ਹੈ, ਭਾਵਨਾ ਦਾ ਸਤਿਕਾਰ ਹੈ, ਤੁਹਾਡੀ ਸ਼ਰਧਾ ਦਾ ਸਤਿਕਾਰ ਹੈ, ਪਰ ਆਪਾਂ ਨੂੰ ਮਰਿਆਦਾ ਦਾ ਵੀ ਖਿਆਲ ਰੱਖਣਾ ਪੈਂਦਾ।
ਜੀ ਜੀ
ਸੋ ਜੋ ਆਪਾਂ ਭਾਵਨਾ ਨੂੰ, ਸਤਿਕਾਰ ਨੂੰ ਮੇਰਾ ਮੁੱਖ ਰੱਖੇ ਉਹ ਜਿਹੜੇ ਸਗੇ ਫੈਸਲੇ ਕਰਨੇ ਚਾਹੀਦੇ ਨੇ ਜੀ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਤਵਿੰਦਰ ਸਿੰਘ ਟੌਹੜਾ ਜੀ, ਮੈਂਬਰ ਸ਼੍ਰੋਮਣੀ ਕਮੇਟੀ। ਇਹਨਾਂ ਦਾ ਕਹਿਣਾ ਹੈ ਕਿ ਅੱਜ ਮਹਾਨ nagar kirtan ਨੇ ਜਿਹੜੇ ਉਹ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਕੱਢੇ ਗਏ ਨੇ। ਸੋ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਜਿਹੜੇ ਲੋਕ ਨੇ ਸਰਧਾ ਦੇ ਮੁਤਾਬਕ ਉੱਥੇ ਲੰਗਰ ਲਗਾਉਂਦੇ ਨੇ, ਉਹਨਾਂ ਨੂੰ ਜਿਹੜਾ ਰਹਿਤ ਮਰਿਆਦਾ ਦੇ ਅੰਦਰ ਰਹਿ ਕੇ ਹੀ ਇਹ ਸਾਰੇ ਲੰਗਰ ਨੇ ਜੋ ਵੀ ਪ੍ਰੋਗਰਾਮ ਕਰਨਾ ਕਰਨਾ ਚਾਹੀਦਾ। ਸੋ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਵੱਲ ਨੂੰ, nagar kirtan ਨੇ ਜਿਹੜੇ ਰਵਾਨਾ ਹੋ ਚੁੱਕੇ ਨੇ ਭਾਦਸੋਂ ਤੋਂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।